ਬ੍ਰਿਟੇਨ ਦੇ ਜਗਤਾਰ ਸਿੰਘ ਜੋਹਲ ਉਰਫ ਜੱਗੀ ਦੇ ਤਸ਼ੱਦਦ ਨੂੰ ਕੈਨੇਡਾ ਦੇ ਐਨਡੀਪੀ ਨੇਤਾ ਜਗਮੀਤ ਸਿੰਘ ਦੇ ਇਲਜ਼ਾਮਾਂ ਨੂੰ ਨਕਾਰਦਿਆਂ ਨਿਸ਼ਾਨਾ ਕਤਲਿਆਂ ਦੇ ਮਾਮਲਿਆਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਪੰਜਾਬ ਪੁਲਿਸ ਨੇ ਕਿਹਾ ਹੈ ਕਿ ਕਾਨੂੰਨ ਦੀ ਸਹੀ ਪ੍ਰਕਿਰਿਆ ਹਰ ਪੜਾਤੇ ਲਾਗੂ ਕੀਤੀ ਗਈ ਸੀ। ਮੁਲਜ਼ਮ ਨੂੰ ਆਪਣੇ ਵਕੀਲ ਅਤੇ ਪਰਿਵਾਰ ਦੇ ਮੈਂਬਰਾਂ ਤੱਕ ਪਹੁੰਚ ਦੀ ਇਜਾਜ਼ਤ ਵੀ ਦਿੱਤੀ ਗਈ ਸੀ। ਕੈਨੇਡਾ ਤੇ ਬ੍ਰਿਟਨ ਦੇ ਹੋਰ ਸਮਾਨ ਦੋਸ਼ਾਂ ਤੇ ਪ੍ਰਤੀਕਿਰਿਆ ਕਰਦੇ ਹੋਏ ਪੰਜਾਬ ਪੁਲਿਸ ਨੇ ਕਿਹਾ ਸੀ ਕਿ ਸਿਰਫ ਨਿਸ਼ਾਨਾਖਤਿਆਆਂ ਦੇ ਮਾਮਲਿਆਂ ਵਿੱਚ ਜੱਗੀ ਦੀ ਸਹਿਨਸ਼ੀਲਤਾ ਸਾਬਤ ਕਰਨ ਲਈ ਉਹਨਾਂ ਕੋਲ ਕਾਫੀ ਸਬੂਤ ਨਹੀਂ ਸਨ ਸਗੋਂ ਇਹ ਯਕੀਨੀ ਬਣਾਇਆ ਗਿਆ ਸੀ ਕਿ ਉਹਨਾਂ ਦੇ ਅਧਿਕਾਰਾਂ ਦੀ ਕੋਈ ਉਲੰਘਣਾ ਨਹੀਂ ਹੋਈ ਗ੍ਰਿਫਤਾਰੀ ਤੋਂ ਬਾਅਦ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਗੱਲ ਕਰਨ ਤੋਂ ਇਲਾਵਾ ਜੱਗੇ ਨੂੰ ਗ੍ਰਿਫਤਾਰੀ ਦੇ 24 ਘੰਟਿਆਂ ਦੇ ਅੰਦਰ ਨਿਆਂਇਕ ਮੈਜਿਸਟਰੇਟ ਸਾਹਮਣੇ ਪੇਸ਼ ਕੀਤਾ ਗਿਆ ਸੀ ਜੋ ਕਿ ਕ੍ਰਿਮੀਨਲ ਪ੍ਰਕਿਰਿਆ ਕੋਰਟ ਤਹਿਤ ਦਰਜ ਕੀਤਾ ਗਿਆ ਸੀ ਪਰ ਹੁਣ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਭਗਵੰਤ ਮਾਨ ਦਾ ਜਗਤਾਰ ਸਿੰਘ ਜੋਹਲ ਉਰਫ ਜੱਗੀ ਦੇ ਹੱਕ ਚ ਬਿਆਨ ਆਇਆ ਹੈ ਕੀ ਕਹਿਣਾ ਹੈ ਭਗਵੰਤ ਮਾਨ ਦਾ ਆਓ ਸੁਣਦੇ ਹਾਂ ਸਸਿਕਲ ਦੋਸਤੋ ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇਸ ਵੇਲੇ ਤੁਹਾਡੇ ਨਾਲ ਰੂਬਰੂ ਫੇਸਬੁੱਕ ਤੇ ਲਾਈਵ ਉਮੀਦ ਕਰਦਾ ਹਾਂ ਜਿੱਥੇ ਵੀ ਤੁਸੀਂ ਹੋਵੋਗੇ ਬਿਲਕੁਲ ਠੀਕ ਠਾਕ ਹੋਵੋਗੇ ਜਿੱਥੇ ਵੀ ਸੁਣ ਰਹੇ ਹੋ ਦਿਖ ਰਹੇ ਮੈਂ ਅੱਜ ਇੱਕ ਬਹੁਤ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਜੋ ਅੱਜਕੱਲ ਬੜਾ ਭਖਦਾ ਹੈ ਤੇ ਪੂਰੀ ਦੁਨੀਆ ਦੇ ਵਿੱਚ ਬੈਠੇ ਖਾਸ ਤੌਰ ਤੇ ਪੰਜਾਬੀ ਜਿਹੜੇ ਨੇ ਉਹ ਚਿੰਤਤ ਨੇ ਇਸ ਗੱਲ ਤੋਂ ਕਿਉਂਕਿ ਉਹਦੇ ਨਾਲ ਉਹਨਾਂ ਦੇ ਆਪਣੇ ਵੀ ਪੰਜਾਬ ਦੀਆਂ ਜੜਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਉਹਨਾਂ ਦੀਆਂ ਉਹਦੇ ਨਾਲ ਵੀ ਉਹਨਾਂ ਦਾ ਸਬੰਧ ਹੈ ਉਹ ਕੇਸ ਹੈ ਜੱਗੀ ਜੋਲ ਦਾ ਜਕਟਾਰ ਜੱਗੀ ਜੋਲ ਜੋ ਇੰਗਲੈਂਡ ਦਾ ਸਿਟੀਜ਼ਨ ਹੈ ਬ੍ਰਿਟਿਸ਼ ਸਿਟੀਜ਼ਨ ਹੈ ਤੇ ਜਿਹਨੂੰ ਪੰਜਾਬ ਪੁਲਿਸ ਨੇ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਹੈ ਦੋਸਤੋ ਦੋ ਤਿੰਨ ਗੱਲਾਂ ਨੇ ਤੋ ਕਿ ਪਹਿਲਾਂ ਮੇਰੇ ਕੋਲੇ ਅੰਕੜੇ ਨਹੀਂ ਸੀ ਹੁਣ ਮੇਰੇ ਕੋਲੇ ਅੰਕੜੇ ਨੇ ਇਸ ਗੱਲ ਦੇ ਤੱਥ ਪਤਾ ਕੀਤੇ ਨੇ ਮੈਂ ਉਸ ਤੋਂ ਬਾਅਦ ਹੀ ਫਿਰ ਮੈਂ ਬੋਲ ਰਿਹਾ ਪਹਿਲੀ ਗੱਲ ਤਾਂ ਉਹ ਗਿਟਾਰ ਜਿਹੜਾ ਹੈ ਉਹ ਇੰਗਲੈਂਡ ਦਾ ਸਿਟੀਜ਼ਨ ਹੈ ਤੇ ਜਦੋਂ ਇੰਗਲੈਂਡ ਦੇ ਸਿਟੀਜ਼ਨ ਨੂੰ ਜਾਂ ਕਿਸੇ ਵੀ ਮੁਲਕ ਦੇ ਸਿਟੀਜ਼ਨ ਨੂੰ ਕਿਸੇ ਹੋਰ ਮੁਲਕ ਦੇ ਵਿੱਚ ਕੋਈ ਗ੍ਰਿਫਤਾਰੀ ਉਹਦੀ ਪਾਉਣੀ ਹੁੰਦੀ ਹੈ ਤਾਂ ਉਹਦੇ ਕੋਲੇ ਬੇਸਿਕ ਰਾਈਟ ਹੁੰਦਾ ਹੱਕ ਹੁੰਦਾ ਕਿ ਉਹ ਅੰਬੈਸੀ ਨਾਲ ਗੱਲ ਕਰਕੇ ਅੰਬੈਸੀ ਦੇ ਲੋਕ ਉਹਨੂੰ ਕੰਟੈਕਟ ਕਰਦੇ ਨੇ ਉਹਨੂੰ ਮਿਲਣ ਜਾਂਦੇ ਨੇ ਤੇ ਉਹਨੂੰ ਪੁੱਛਦੇ ਨੇ ਕਿ ਤੈਨੂੰ ਕੀ ਹੈਲਪ ਚਾਹੀਦੀ ਹੈ ਲੀਗਲ ਹੈਲਪ ਚਾਹੀਦੀ ਹੈ ਵਕੀਲ ਚਾਹੀਦੇ ਨੇ ਕੀ ਕਰ ਸਕਦੇ ਆ ਜਦਕਿ ਜੱਗੀ ਜੋਲ ਦੇ ਕੇਸ ਦੇ ਵਿੱਚ ਪੰਜਾਬ ਪੁਲਿਸ ਨੇ ਅਲਾਉ ਨਹੀਂ ਕੀਤਾ ਬ੍ਰਿਟਿਸ਼ ਦੀ ਅੰਬੈਸੀ ਦੇ ਜਿਹੜੇ ਬੰਦੇ ਗਏ ਸੀ ਤੇ ਨਾ ਹੀ ਉਹਨਾਂ ਨੇ ਵਕੀਲਾਂ ਨੂੰ ਲਾਉ ਕੀਤਾ ਉਹ ਵੀ ਉਹਦਾ ਬੇਸਿਕ ਰਾਈਟ ਹੈ ਜਦੋਂ ਵਦੇਸ਼ਾਂ ਦੇ ਵਿੱਚ ਭਾਰਤੀ ਫਸ ਜਾਂਦੇ ਨੇ ਖਾਸ ਤੌਰ ਤੇ ਪੰਜਾਬੀਆਂ ਦੇ ਕੇਸ ਜਿਹੜੇ ਮੇਰੇ ਕੋਲੇ ਆਉਂਦੇ ਨੇ ਜਦੋਂ ਉਹਨਾਂ ਨੂੰ ਕੋਈ ਵਿਦੇਸ਼ਾਂ ਦੇ ਵਿੱਚ ਦਿੱਕਤ ਆਉਂਦੀ ਹੈ ਭਾਵੇਂ ਉਹ ਕੋਈ ਨਿਊਜ਼ੀਲੈਂਡ ਤੋਂ ਆਇਆ ਕੋਈ ਸਪੇਨ ਤੋਂ ਆਇਆ ਕੋਈ ਇਟਲੀ ਤੋਂ ਆਇਆ ਕੋਈ ਸਾਊਦੀ ਅਰਬ ਤੋਂ ਆਇਆ ਬਹੁਤ ਸਾਰੇ ਮੇਰੇ ਕੋਲੇ ਅਣਗਿਣਤ ਕੇਸ ਆਉਂਦੇ ਨੇ ਕੋਈ ਜੇਲ੍ਹ 'ਚ ਹੈ ਕਿਸੇ ਦਾ ਕੇਸ ਚੱਲਦਾ ਹੈ ਕੋਈ ਜਿਹੜਾ ਹੈ ਉਹ ਕਿਤੇ ਬੰਦ ਕੀਤਾ ਹੋਇਆ ਹੈ ਉਹ ਬਾਹਰ ਨਹੀਂ ਨਿਕਲ ਸਕਦਾ ਤਾਂ ਜਿਹੜਾ ਮੈਂ ਵੀ ਇਹੀ ਕਰਦਾ ਕਿ ਇੱਥੇ ਵਿਦੇਸ਼ ਮੰਤਰਾਲੇ ਨੂੰ ਕਹੇ ਕਿ ਉੱਥੋਂ ਦੀ ਐਮਬੈਸੀ ਨੂੰ ਕਹਿਣਾ ਕਿ ਉਹਦੇ ਨਾਲ ਸੰਪਰਕ ਕਰੋ ਜੀ ਐਂਬੈਸੀ ਉਹਦੇ ਨਾਲ ਸੰਪਰਕ ਕਰਦੀ ਏ ਫਿਰ ਐਂਬੈਸੀ ਜਵਾਬ ਦਿੰਦੀ ਏ ਕਿ ਜੀ ਆਹ ਕੇਸ ਹੈ ਇਹਦੇ ਵਿੱਚ ਆਪਾਂ ਆਹ ਹੈਲਪ ਕਰ ਸਕਦੇ ਆ ਨਹੀਂ ਕਰ ਸਕਦੇ ਆਹ ਹੈ ਇਸ ਮੁਲਕ ਦੇ ਕਾਨੂੰਨ ਮੁਤਾਬਕ ਆਪਾਂ ਇੰਟਰਫੇਅਰ ਕਰ ਸਕਦੇ ਆ ਇਹਨਾਂ ਨਹੀਂ ਕਰ ਸਕਦੇ ਸੋ ਇਹ ਰਾਈਟ ਤਾਂ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਤੇ ਨੰਬਰ 3 ਤੇ ਮੈਂ ਇਹ ਕਹਿਣਾ ਕਿ ਜੇ ਕਿਹਾ ਜਾ ਰਿਹਾ ਕਿ ਏਜੰਸੀਆਂ ਜਿਹੜੀਆਂ ਅਸੀਂ ਭਾਰਤ ਦੀਆਂ ਇੱਕ ਸਾਲ ਤੋਂ ਉਹਦੀਆਂ ਗਤੀਵਿਧੀਆਂ ਤੇ ਨਿਗਰਾਨੀ ਰੱਖ ਰਹੀਆਂ ਸੀ ਤਾਂ ਫਿਰ ਇੱਕ ਸਾਲ ਤੋਂ ਜੇ ਨਿਗਰਾਨੀ ਰੱਖ ਰਹੀ ਸੀ ਤਾਂ ਉੱਥੋਂ ਦੀ ਗਵਰਨਮੈਂਟ ਨਾਲ ਬ੍ਰਿਟਿਸ਼ ਗਵਰਨਮੈਂਟ ਨਾਲ ਵੀ ਸਲਾਹ ਕਰਨੀ ਚਾਹੀਦੀ ਸੀ ਉਹਨਾਂ ਦੇ ਧਿਆਨ 'ਚ ਇਹ ਮਾਮਲਾ ਲਿਆਉਣਾ ਚਾਹੀਦਾ ਸੀ ਤੇ ਜਿਸ ਤਰੀਕੇ ਨਾਲ ਟਾਰਚਰ ਹੋ ਰਹੇ ਨੇ ਉਸ ਮੁੰਡੇ ਤੇ ਇਹ ਤਾਂ ਜੀ ਪੁਰਾਣਾ ਤਰੀਕਾ ਹੋ ਗਿਆ ਪੰਜਾਬ ਪੁਲਿਸ ਨੂੰ ਸ਼ਾਇਦ ਇਹੀ ਆਉਂਦਾ ਕੱਲਾ 3 ਡਿਗਰੀ ਟਾਰਚਰ ਦਾ ਅਣਦੱਸੀ ਥਾਂ ਤੇ ਲਿਜਾ ਕੇ ਹੁਣ ਤਾਂ ਜ਼ਮਾਨਾ ਸਬੂਤਾਂ ਦਾ ਹੈ ਜੇ ਸਬੂਤ ਨੇ ਤਾਂ ਉਹ ਉਹ ਜਿਹੜਾ ਉਹ ਵਿਦੇਸ਼ੀ ਸਿਟੀਜ਼ਨ ਹੈ ਤਾਂ ਫਿਰ ਉਹਦੀ ਐਮਬੈਸੀ ਦੇ ਕੁਝ ਆਫੀਸਰਸ ਉਹਦੇ ਆਪ ਦੇ ਵਕੀਲ ਔਰ ਪੰਜਾਬ ਪੁਲਿਸ ਦੇ ਵਕੀਲ ਜਿਹੜੇ ਵੀ ਹੋਣਗੇ ਉਹਨਾਂ ਦੀ ਇੱਕ ਕਮੇਤਾਲ ਮੀਲ ਕਮੇਟੀ ਬਣਾ ਕੇ ਜਾਂਚ ਉਹਨਾਂ ਦੇ ਸਾਹਮਣੇ ਕੀਤੀ ਜਾਵੇ ਇਹਦੇ ਨਾਲ ਕੀ ਹੋਇਆ ਕਿ ਉਹਨੂੰ ਅਣਸਾਰ ਉਹ ਵਿਆਹ ਕਰਾਉਣਾ ਆਇਆ ਸੀ ਚੱਕ ਲਿਆ ਇਥੋਂ ਤੇ ਅਣਦਸੀ ਥਾਂ ਤੇ ਲੈ ਗਏ ਤੇ ਉਹਨੇ ਉਹਨੇ ਖੁਦ ਦੱਸਿਆ ਕੋਰਟ ਦੇ ਵਿੱਚ ਪੇਸ਼ੀ ਵੇਲੇ ਕਿ ਮੇਰੇ ਤੇ ਟਾਰਚਰ ਕੀਤਾ ਬਹੁਤ ਅਨਮਨੁੱਖੀ ਤਸ਼ੱਦਦ ਹੋਇਆ ਇਹਦੇ ਨਾਲ ਕੀ ਹੋਇਆ ਕਿ ਵਿਦੇਸ਼ਾਂ 'ਚ ਬੈਠੇ ਜਿਹੜੇ ਖਾਸ ਤੌਰ ਤੇ ਪੰਜਾਬੀ ਨੇ ਉਹਨਾਂ ਦਾ ਪੰਜਾਬ ਆਉਣ ਤੋਂ ਡਰ ਹੋਰ ਵੱਧ ਗਿਆ ਯਕੀਨ ਉੱਠ ਗਿਆ ਇਥੋਂ ਦੀ ਕਾਨੂੰਨੀ ਪ੍ਰਕਿਰਿਆ ਤੋਂ ਮੈਂ ਐਗਜ਼ਾਮਪਲ ਦਿੰਨਾ ਹੈ ਇਹਦੀ ਪਿਛਲੇ ਦਿਨੀ ਮੈਨੂੰ ਇੱਕ ਫੋਨ ਆਇਆ ਉਹਨਾਂ ਦਾ ਬੇਟਾ ਅਮਰੀਕਾ ਤੋਂ ਯੂਕੇ ਯੂਕੇ ਤੋਂ ਅ ਦਿੱਲੀ ਆ ਰਿਹਾ ਸੀ ਬਾਈਏਰ ਆ ਰਿਹਾ ਸੀ ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਜੀ ਉੱਥੋਂ ਯੂਕੇ ਤੋਂ ਤਾਂ ਚੜ ਗਿਆ ਸੀ ਬਟ ਇੱਥੇ ਆ ਕੇ ਸਾਡੇ ਨਾਲ ਕੋਈ ਸੰਪਰਕ ਨਹੀਂ ਹੋਇਆ ਤਿੰਨ ਚਾਰ ਘੰਟੇ ਉਹ ਮੁੰਡਾ ਆਪਣੇ ਘਰ ਦੇ ਨੂੰ ਦੱਸ ਨਹੀਂ ਸਕਿਆ ਉਹਦੇ ਕੋਲ ਫੋਨ ਨਹੀਂ ਹੋਣਾ ਜਾਂ ਸੰਪਰਕ ਨਹੀਂ ਹੋ ਸਕਿਆ ਕਿ ਮੈਂ ਪਹੁੰਚ ਗਿਆ ਦਿੱਲੀ ਤੇ ਉਹ ਤਿੰਨ ਚਾਰ ਘੰਟਿਆਂ ਦੇ ਵਿੱਚ ਹੀ ਉਹ ਡਰ ਗਏ ਕਿ ਕਿਤੇ ਕੋਈ ਇਸ ਤਰ੍ਹਾਂ ਦਾ ਹੱਪਨ ਹੋਈ ਜੀ ਅੱਜਕੱਲ ਤਾਂ ਜਿਹੜਾ ਐਦਾਂ ਹੀ ਚੱਕ ਲੈਂਦੇ ਸੋ ਇਹਦੇ ਵਿੱਚ ਜਿਹੜੀ ਕਾਨੂੰਨੀ ਪ੍ਰਕਿਰਿਆ ਜਿਹੜੀ ਹੈ ਉਹਨੂੰ ਫਾਲੋ ਕਰਨਾ ਚਾਹੀਦਾ ਮੰਗ ਕਰਦੇ ਆ ਕਿ ਜਿੰਨੇ ਵੀ ਸਬੂਤ ਨੇ ਉਹਨੂੰ ਉਹਨਾਂ ਨੂੰ ਇਕੱਠੇ ਕਰਕੇ ਬੈਠੋ ਬ੍ਰਿਟਿਸ਼ ਦੀ ਗਵਰਨਮੈਂਟ ਨਾਲ ਗੱਲ ਕਰੋ ਕਿਉਂਕਿ ਉੱਥੇ ਵੀ ਬਹੁਤ ਸਾਰੇ ਐਮਪੀਜ਼ ਨੇ ਇਹ ਮਾਮਲਾ ਉਠਾਇਆ ਉੱਥੇ ਮੈਂ ਵੀ ਹਰ ਰੋਜ਼ ਸਾਡੀ ਸਿਟੀਜ਼ਨਾਂ ਵਾਸਤੇ ਬਾਹਰਲੇ ਮੁਲਕਾਂ ਦੀ ਐਮਬੈਸੀਆਂ ਨਾਲ ਗੱਲ ਕਰਦਾ ਰਹਿਣਾ ਸੋ ਇਹ ਕਾਨੂੰਨੀ ਪ੍ਰਕਿਰਿਆ ਜਿਹੜੀ ਇੰਟਰਨੈਸ਼ਨਲ ਤੌਰ ਤੇ ਚੱਲਦੀ ਹੈ ਉਹਨੂੰ ਅਪਣਾਉਣਾ ਚਾਹੀਦਾ ਹੈ ਤਾਂ ਕਿ ਇੱਕ ਪਾਸੇ ਤਾਂ ਸਰਕਾਰ ਸਾਡੀ ਕਹਿੰਦੀ ਪੰਜਾਬ ਸਰਕਾਰ ਨੇ ਕੈਬਨਿਟ ਦੇ ਵਿੱਚ ਫੈਸਲਾ ਕੀਤਾ ਹੈ ਕਿ ਜੜਾਂ ਨਾਲ ਜੋੜਨਾ ਹੈ ਐਨਆਰਆਈਸ ਨੂੰ ਉਹਨਾਂ ਨੂੰ ਇੱਥੇ ਆਉਣ ਲਈ ਜਿਹੜਾ ਪ੍ਰੇਰਿਤ ਕਰਨਾ ਹੈ ਤੇ ਦੂਜੇ ਪਾਸੇ ਆ ਆ ਜਿਹੜੀਆਂ ਇਹ ਜੇ ਘਟਨਾਵਾਂ ਹੁੰਦੀਆਂ ਨੇ ਫਿਰ ਕਿਹੜੀਆਂ ਜੜਾਂ ਨਾਲ ਜੋੜਾਂਗੇ ਅਸੀਂ ਉਹਨਾਂ ਨੂੰ ਸੋ ਮੈਂ ਚਾਹੁੰਨਾ ਕਾਨੂੰਨ ਮੁਤਾਬਕ ਜਿੰਨੇ ਵੀ ਰਾਈਟ ਬਣਦੇ ਨੇ ਉਹ ਉਹਨੂੰ ਮਿਲਣੇ ਚਾਹੀਦੇ ਨੇ ਐਮਬੈਸੀ ਨੂੰ ਦੇ ਜਿਹੜੇ ਉਹਨਾਂ ਦੇ ਐਮਬੈਸੀ ਦੇ ਜਿਹੜੇ ਆਫੀਸ਼ੀਅਲਸ ਨੇ ਉਹਨਾਂ ਨੂੰ ਮਿਲਣ ਦੇਣਾ ਚਾਹੀਦਾ ਹੈ ਉਹਦੀਆਂ ਦਿੱਕਤਾਂ ਉਹਨੂੰ ਵਕੀਲ ਆਪਣੇ ਨੂੰ ਜਿਹੜੀ ਕਾਰਨ ਵਾਸਤੇ ਮਿਲਣ ਵਾਸਤੇ ਪੇੜਨਾ ਚਾਹੀਦਾ ਨਾ ਕਿ ਕੋਈ ਇਸ ਤਰ੍ਹਾਂ ਦਾ ਜਿਹੜਾ ਕੋਈ ਪ੍ਰਚਾਰ ਹੋਵੇ ਕਿ ਕਿਸੇ ਨੂੰ ਵੀ ਚੱਕ ਲੈਂਦੇ ਨੇ ਕੋਈ ਵੀ ਝੂਠਾ ਕੇਸ ਪਾ ਜਾਂਦਾ ਸੋ ਇਹਦੇ ਨਾਲ ਇੰਟਰਨੈਸ਼ਨਲੀ ਵੀ ਸਾਡੇ ਮੁਲਕ ਦੀ ਵੀ ਤੇ ਪੰਜਾਬ ਪੁਲਿਸ ਦੀ ਵੀ ਜਿਹੜੀ ਸ਼ਬੀ ਉਹ ਖਰਾਬ ਹੁੰਦੀ ਹੈ ਸੋ ਮੈਂ ਮੰਗ ਕਰੂੰਗਾ ਕਿ ਜਗਤਾਰ ਜੱਗੀ ਜੋਲ ਜਿਹੜੇ ਨੇ ਉਹਨਾਂ ਨੂੰ ਕਾਨੂੰਨੀ ਤਾਕਤ ਜਿੰਨੇ ਵੀ ਰਾਈਟ ਨੇ ਉਹ ਮਿਲਨੇ ਚਾਹੀਦੇ ਨੇ ਵਕੀਲ ਉਹਨਾਂ ਦੀ ਬੈਸੀ ਤੇ ਜਿੰਨੇ ਵੀ ਸਬੂਤ ਨੇ ਉਹਨਾਂ ਦਾ ਦਾਅਵਾ ਚੱਲਣਾ ਚਾਹੀਦਾ ਨਾ ਕਿ ਕੋਈ 3 ਡਿਗਰੀ ਅਨਮਨੁੱਖੀ ਤਸ਼ੱਦਦ ਕਰਕੇ ਧੱਕੇ ਨਾਲ ਕੋਈ ਮਨਾ ਕੇ ਤੁਸੀਂ ਕੇਸ ਪਾ ਕੇ ਇਹਨੂੰ ਲਿਪਾ ਪੋਚੀ ਕਰੋਗੇ